ਇੱਕ ਗੱਲ ਕਰ ਲਈਏ, ਕਿਉਂਕਿ ਤੁਹਾਡੀ ਕੋਈ ਵੀ ਇੰਟਰਵਿਊ ਹੁੰਦੀ ਹੈ, ਅਗਰ ਸਿਮਰਜੀਤ ਸਿੰਘ ਬੈਂਸ ਦੇ ਨਾਲ ਗੱਲਬਾਤ ਨਾ ਕਰੀਏ ਉਹਨਾਂ ਬਾਰੇ, ਤਾਂ ਹੁਣ ਉਹ ਕਾਂਗਰਸ ਦੇ ਆਉਣ ਦੇਖਿਆ ਜਾਵੇ ਵੀ ਉਹ ਹੁਣ ਵੀ ਉਹਨਾਂ ਨੇ ਆਪਣੇ ਕੌਂਸਲ ਦੇ ਕੈਂਡੀਡੇਟ ਖੜਾਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਫਿਰ ਲੱਗਦਾ ਕਾਂਗਰਸ ਤੋਂ ਜਿਹੜੇ ਹੈਗੇ ਨੇ ਐਮਐਲਏ ਇਲੈਕਸ਼ਨ ਵੀ ਲੜਨਗੇ, ਤੇ ਤੁਸੀਂ ਫਿਰ ਉਹਨਾਂ ਦੇ ਵਿਰੋਧ ਚੋਂ?
ਤੁਸੀਂ ਮੈਨੂੰ ਲੱਗਦਾ ਲੜਾਈ ਪਾ ਕੇ ਖੁਸ਼ ਹੋ ਮੇਰੇ।
ਨਹੀਂ, ਮੈਂ ਲੜਾਈ ਨਹੀਂ ਪਾ ਕੇ ਰਹਿਣਾ, ਕਿਉਂਕਿ ਪੂਰੇ ਪੰਜਾਬ ਦੇ 117 ਸੀਟਾਂ ਦੇ ਵਿੱਚੋਂ ਇਹ ਹੌਟ ਸੀਟ ਹੋ ਜਾਂਦੀ ਹੈ ਜਦੋਂ ਕੜਵਲ ਤੇ ਬੈਂਸ ਆਹਮਣੇ ਸਾਹਮਣੇ ਹੋ ਜਾਂਦੇ ਆ।
ਤੁਸੀਂ ਮੈਂ ਦੇਖੋ ਦੇਖੋ ਮੈਂ ਦੱਸਦਾ, ਦੇਖੋ, ਅਸੀਂ ਇੱਥੇ ਇਲੈਕਸ਼ਨ ਲੜੇ, ਬਹੁਤ ਝਗੜੇ ਹੋਏ, ਲੋਕਾਂ ਨੇ ਸਾਨੂੰ ਦੋਨਾਂ ਨੂੰ ਨਕਾਰਤਾ।
ਜੀ, ਠੀਕ ਹੈ
ਲੋਕ ਲੜਾਈ ਝਗੜੇ ਨਹੀਂ ਪਸੰਦ ਕਰਦੇ, ਪਰ ਮੈਂ ਐਤਕੀ ਲੋਕਾਂ ਨਾਲ ਵਾਅਦਾ ਕਰਦਾ, ਮੈਂ ਇਸ ਇਲੈਕਸ਼ਨ ਦੇ ਵਿੱਚ ਕੋਈ ਲੜਾਈ ਨਹੀਂ ਕਰੂੰਗਾ। ਜਿਹੜਾ ਵਾਰ ਕਰਨਾ, ਪਹਿਲ ਕਰਨੀ ਆ, ਉਹ ਕਰੀ ਜਾਣ।
ਜੀ।
ਮੈਂ ਇੱਕ ਮਨ ਬਣਾ ਕੇ ਤੁਰਿਆ ਵੀ ਮੈਂ ਕੋਈ ਲੜਾਈ ਝਗੜਾ ਨਹੀਂ ਕਰਨਾ।
ਜੀ।
ਸੋ ਮੈਨੂੰ ਲੱਗਦਾ ਜੇ ਮੈਨੂੰ ਇੰਨੀ ਕੁ ਸਮਝ ਆ ਚੁੱਕੀ ਹੈ, ਇਹ ਤਾਂ ਉਹਨਾਂ ਨੂੰ ਵੀ ਆ ਗਈ ਹੋਣੀ ਆ ਵੀ ਝਗੜੇ ਕਰਕੇ ਕੀ ਖੱਟ ਲਿਆ।
ਜੀ।
ਅਸੀਂ ਹੁਣ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜਨੀ ਆ। ਅਸੀਂ ਪਰਸਨਲ ਕੋਈ ਮੇਰਾ ਹੁਣ ਉਹਨਾਂ ਨਾਲ ਹੈ ਨਹੀਂ, ਤੇ ਪਰਸਨਲ ਅਸੀਂ ਇੱਕ ਦੂਜੇ ਲਈ ਖਤਮ ਵੀ ਕਰਤਾ, ਜੋ ਕਰਨਾ ਸੀ ਇੱਕ ਦੂਜੇ ਲਈ ਕਰਤਾ।
ਨਹੀਂ ਹੈਗਾ। ਤੁਹਾਡਾ ਕਦੀ ਹੋਈ ਮੀਟਿੰਗ ਉਹਨਾਂ ਨਾਲ, ਕਿਹਾ ਹੋਵੇ ਪੁਰਾਣੀਆਂ ਗੱਲਾਂ ਭੁੱਲ ਜਾਈਏ?
ਦੇਖੋ, ਜਿਹੜੇ FIR ਮੇਰੇ ਕੰਨੀ ਉਹਨਾਂ ਤੇ ਹੋਈਆਂ ਸੀ, ਉਹਦੇ 'ਚ ਮੈਂ ਉਹਨਾਂ ਦੀ ਸਟੇਟਮੈਂਟ ਜਿੱਥੇ ਦੇਣੀ ਸੀ ਦੇਤੀ, ਜਿੱਥੇ ਕੋਈ FIR ਸਾਡੇ ਤੇ ਹੋਈਆਂ ਨੇ, ਉਹ ਸਮਝੌਤਾ ਭਾਈਚਾਰਕ ਤੌਰ ਤੇ ਹੋ ਗਿਆ, ਪਰ ਪੋਲੀਟੀਕਲ ਅਸੀਂ ਕਦੇ ਵੀ ਇਸ ਜਨਮ ਦੇ ਵਿੱਚ ਮੈਨੂੰ ਲੱਗਦਾ ਅਸੀਂ ਇਕੱਠੇ ਸ਼ਾਇਦ ਨਹੀਂ ਹੋ ਪਾਵਾਂਗੇ।
ਜੀ, ਜੀ। ਮਤਲਬ ਤੁਹਾਡਾ ਸਮਝੌਤਾ ਹੋ ਗਿਆ ਉਹਨਾਂ ਨਾਲ? ਜੀ। ਮਤਲਬ ਕਿ ਗੱਲ ਕਰ ਲਈਏ, ਕਿਉਂਕਿ ਤੁਹਾਡੀ ਕੋਈ ਵੀ ਇੰਟਰਵਿਊ ਹੁੰਦੀ ਹੈ, ਅਗਰ ਸਿਮਰਜੀਤ ਸਿੰਘ ਬੈਂਸ ਦੇ ਨਾਲ ਗੱਲਬਾਤ ਨਾ ਕਰੀਏ ਉਹਨਾਂ ਬਾਰੇ, ਤਾਂ ਹੁਣ ਉਹ ਕਾਂਗਰਸ ਦੇ ਆਉਣ ਦੇਖਿਆ ਜਾਵੇ ਵੀ ਉਹ ਹੁਣ ਵੀ ਉਹਨਾਂ ਨੇ ਆਪਣੇ ਕੌਂਸਲ ਦੇ ਕੈਂਡੀਡੇਟ ਖੜਾਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਫਿਰ ਲੱਗਦਾ ਕਾਂਗਰਸ ਤੋਂ ਜਿਹੜੇ ਹੈਗੇ ਨੇ ਐਮਐਲਏ ਇਲੈਕਸ਼ਨ ਵੀ ਲੜਨਗੇ, ਤੇ ਤੁਸੀਂ ਫਿਰ ਉਹਨਾਂ ਦੇ ਵਿਰੋਧ ਚੋਂ?
ਜੀ ਜੀ ਤੁਸੀਂ ਮੈਨੂੰ ਲੱਗਦਾ ਲੜਾਈ ਪਾ ਕੇ ਖੁਸ਼ ਹੋ ਮੇਰੇ।
ਨਹੀਂ, ਮੈਂ ਲੜਾਈ ਨਹੀਂ ਪਾ ਕੇ ਰਹਿਣਾ, ਕਿਉਂਕਿ ਪੂਰੇ ਪੰਜਾਬ ਦੇ 117 ਸੀਟਾਂ ਦੇ ਵਿੱਚੋਂ ਇਹ ਹੌਟ ਸੀਟ ਹੋ ਜਾਂਦੀ ਹੈ ਜਦੋਂ ਕੜਵਲ ਤੇ ਬੈਂਸ ਆਹਮਣੇ ਸਾਹਮਣੇ ਹੋ ਜਾਂਦੇ ਆ।
ਤੁਸੀਂ ਮੈਂ ਦੇਖੋ ਦੇਖੋ ਮੈਂ ਦੱਸਦਾ, ਦੇਖੋ, ਅਸੀਂ ਇੱਥੇ ਇਲੈਕਸ਼ਨ ਲੜੇ, ਬਹੁਤ ਝਗੜੇ ਹੋਏ, ਲੋਕਾਂ ਨੇ ਸਾਨੂੰ ਦੋਨਾਂ ਨੂੰ ਨਕਾਰਤਾ।
ਜੀ, ਠੀਕ ਹੈ
ਲੋਕ ਲੜਾਈ ਝਗੜੇ ਨਹੀਂ ਪਸੰਦ ਕਰਦੇ, ਪਰ ਮੈਂ ਐਤਕੀ ਲੋਕਾਂ ਨਾਲ ਵਾਅਦਾ ਕਰਦਾ, ਮੈਂ ਇਸ ਇਲੈਕਸ਼ਨ ਦੇ ਵਿੱਚ ਕੋਈ ਲੜਾਈ ਨਹੀਂ ਕਰੂੰਗਾ। ਜਿਹੜਾ ਵਾਰ ਕਰਨਾ, ਪਹਿਲ ਕਰਨੀ ਆ, ਉਹ ਕਰੀ ਜਾਣ।
ਜੀ।
ਮੈਂ ਇੱਕ ਮਨ ਬਣਾ ਕੇ ਤੁਰਿਆ ਵੀ ਮੈਂ ਕੋਈ ਲੜਾਈ ਝਗੜਾ ਨਹੀਂ ਕਰਨਾ।
ਜੀ।
ਸੋ ਮੈਨੂੰ ਲੱਗਦਾ ਜੇ ਮੈਨੂੰ ਇੰਨੀ ਕੁ ਸਮਝ ਆ ਚੁੱਕੀ ਹੈ, ਇਹ ਤਾਂ ਉਹਨਾਂ ਨੂੰ ਵੀ ਆ ਗਈ ਹੋਣੀ ਆ ਵੀ ਝਗੜੇ ਕਰਕੇ ਕੀ ਖੱਟ ਲਿਆ।
ਜੀ।
ਅਸੀਂ ਹੁਣ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜਨੀ ਆ। ਅਸੀਂ ਪਰਸਨਲ ਕੋਈ ਮੇਰਾ ਹੁਣ ਉਹਨਾਂ ਨਾਲ ਹੈ ਨਹੀਂ, ਤੇ ਪਰਸਨਲ ਅਸੀਂ ਇੱਕ ਦੂਜੇ ਲਈ ਖਤਮ ਵੀ ਕਰਤਾ, ਜੋ ਕਰਨਾ ਸੀ ਇੱਕ ਦੂਜੇ ਲਈ ਕਰਤਾ।
ਨਹੀਂ ਹੈਗਾ। ਤੁਹਾਡਾ ਕਦੀ ਹੋਈ ਮੀਟਿੰਗ ਉਹਨਾਂ ਨਾਲ, ਕਿਹਾ ਹੋਵੇ ਪੁਰਾਣੀਆਂ ਗੱਲਾਂ ਭੁੱਲ ਜਾਈਏ?
ਦੇਖੋ, ਜਿਹੜੇ FIR ਮੇਰੇ ਕੰਨੀ ਉਹਨਾਂ ਤੇ ਹੋਈਆਂ ਸੀ, ਉਹਦੇ 'ਚ ਮੈਂ ਉਹਨਾਂ ਦੀ ਸਟੇਟਮੈਂਟ ਜਿੱਥੇ ਦੇਣੀ ਸੀ ਦੇਤੀ, ਜਿੱਥੇ ਕੋਈ FIR ਸਾਡੇ ਤੇ ਹੋਈਆਂ ਨੇ, ਉਹ ਸਮਝੌਤਾ ਭਾਈਚਾਰਕ ਤੌਰ ਤੇ ਹੋ ਗਿਆ, ਪਰ ਪੋਲੀਟੀਕਲ ਅਸੀਂ ਕਦੇ ਵੀ ਇਸ ਜਨਮ ਦੇ ਵਿੱਚ ਮੈਨੂੰ ਲੱਗਦਾ ਅਸੀਂ ਇਕੱਠੇ ਸ਼ਾਇਦ ਨਹੀਂ ਹੋ ਪਾਵਾਂਗੇ।
ਜੀ ਜੀ। ਮਤਲਬ ਤੁਹਾਡਾ ਸਮਝੌਤਾ ਹੋ ਗਿਆ ਉਹਨਾਂ ਨਾਲ? ਜੀ। ਮਤਲਬ ਕਿ ਗੱਲ ਕਰ ਲਈਏ, ਕਿਉਂਕਿ ਤੁਹਾਡੀ ਕੋਈ ਵੀ ਇੰਟਰਵਿਊ ਹੁੰਦੀ ਹੈ, ਅਗਰ ਸਿਮਰਜੀਤ ਸਿੰਘ ਬੈਂਸ ਦੇ ਨਾਲ ਗੱਲਬਾਤ ਨਾ ਕਰੀਏ ਉਹਨਾਂ ਬਾਰੇ, ਤਾਂ ਹੁਣ ਉਹ ਕਾਂਗਰਸ ਦੇ ਆਉਣ ਦੇਖਿਆ ਜਾਵੇ ਵੀ ਉਹ ਹੁਣ ਵੀ ਉਹਨਾਂ ਨੇ ਆਪਣੇ ਕੌਂਸਲ ਦੇ ਕੈਂਡੀਡੇਟ ਖੜਾਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਫਿਰ ਲੱਗਦਾ ਕਾਂਗਰਸ ਤੋਂ ਜਿਹੜੇ ਹੈਗੇ ਨੇ ਐਮਐਲਏ ਇਲੈਕਸ਼ਨ ਵੀ ਲੜਨਗੇ, ਤੇ ਤੁਸੀਂ ਫਿਰ ਉਹਨਾਂ ਦੇ ਵਿਰੋਧ ਚੋਂ?
ਜੀ ਜੀ ਤੁਸੀਂ ਮੈਨੂੰ ਲੱਗਦਾ ਲੜਾਈ ਪਾ ਕੇ ਖੁਸ਼ ਹੋ ਮੇਰੇ।
ਨਹੀਂ, ਮੈਂ ਲੜਾਈ ਨਹੀਂ ਪਾ ਕੇ ਰਹਿਣਾ, ਕਿਉਂਕਿ ਪੂਰੇ ਪੰਜਾਬ ਦੇ 117 ਸੀਟਾਂ ਦੇ ਵਿੱਚੋਂ ਇਹ ਹੌਟ ਸੀਟ ਹੋ ਜਾਂਦੀ ਹੈ ਜਦੋਂ ਕੜਵਲ ਤੇ ਬੈਂਸ ਆਹਮਣੇ ਸਾਹਮਣੇ ਹੋ ਜਾਂਦੇ ਆ।
ਤੁਸੀਂ ਮੈਂ ਦੇਖੋ ਦੇਖੋ ਮੈਂ ਦੱਸਦਾ, ਦੇਖੋ, ਅਸੀਂ ਇੱਥੇ ਇਲੈਕਸ਼ਨ ਲੜੇ, ਬਹੁਤ ਝਗੜੇ ਹੋਏ ਲੋਕਾਂ ਨੇ ਸਾਨੂੰ ਦੋਨਾਂ ਨੂੰ ਨਕਾਰਤਾ।
ਜੀ, ਠੀਕ ਹੈ।
ਲੋਕ ਲੜਾਈ ਝਗੜੇ ਨਹੀਂ ਪਸੰਦ ਕਰਦੇ, ਪਰ ਮੈਂ ਐਤਕੀ ਲੋਕਾਂ ਨਾਲ ਵਾਅਦਾ ਕਰਦਾ, ਮੈਂ ਇਸ ਇਲੈਕਸ਼ਨ ਦੇ ਵਿੱਚ ਕੋਈ ਲੜਾਈ ਨਹੀਂ ਕਰੂੰਗਾ। ਜਿਹੜਾ ਵਾਰ ਕਰਨਾ, ਪਹਿਲ ਕਰਨੀ ਆ, ਉਹ ਕਰੀ ਜਾਣ ਮੈਂ ਇੱਕ ਮਨ ਬਣਾ ਕੇ ਤੁਰਿਆ ਵੀ ਮੈਂ ਕੋਈ ਲੜਾਈ ਝਗੜਾ ਨਹੀਂ ਕਰਨਾ ਸੋ ਮੈਨੂੰ ਲੱਗਦਾ ਜੇ ਮੈਨੂੰ ਇੰਨੀ ਕੁ ਸਮਝ ਆ ਚੁੱਕੀ ਹੈ, ਇਹ ਤਾਂ ਉਹਨਾਂ ਨੂੰ ਵੀ ਆ ਗਈ ਹੋਣੀ ਆ ਵੀ ਝਗੜੇ ਕਰਕੇ ਕੀ ਖੱਟ ਲਿਆ ਅਸੀਂ ਹੁਣ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜਨੀ ਆ।
ਜੀ। ਜੀ। ਜੀ।
ਅਸੀਂ ਪਰਸਨਲ ਕੋਈ ਮੇਰਾ ਹੁਣ ਉਹਨਾਂ ਨਾਲ ਹੈ ਨਹੀਂ, ਤੇ ਪਰਸਨਲ ਅਸੀਂ ਇੱਕ ਦੂਜੇ ਲਈ ਖਤਮ ਵੀ ਕਰਤਾ ਜੋ ਕਰਨਾ ਸੀ ਇੱਕ ਦੂਜੇ ਲਈ ਕਰਤਾ।
ਨਹੀਂ ਹੈਗਾ। ਤੁਹਾਡਾ ਕਦੀ ਹੋਈ ਮੀਟਿੰਗ ਉਹਨਾਂ ਨਾਲ, ਕਿਹਾ ਹੋਵੇ ਪੁਰਾਣੀਆਂ ਗੱਲਾਂ ਭੁੱਲ ਜਾਈਏ?
ਦੇਖੋ, ਜਿਹੜੇ FIR ਮੇਰੇ ਕੰਨੀ ਉਹਨਾਂ ਤੇ ਹੋਈਆਂ ਸੀ, ਉਹਦੇ 'ਚ ਮੈਂ ਉਹਨਾਂ ਦੀ ਸਟੇਟਮੈਂਟ ਜਿੱਥੇ ਦੇਣੀ ਸੀ ਦੇਤੀ, ਜਿੱਥੇ ਕੋਈ FIR ਸਾਡੇ ਤੇ ਹੋਈਆਂ ਨੇ, ਉਹ ਸਮਝੌਤਾ ਭਾਈਚਾਰਕ ਤੌਰ ਤੇ ਹੋ ਗਿਆ, ਪਰ ਪੋਲੀਟੀਕਲ ਅਸੀਂ ਕਦੇ ਵੀ ਇਸ ਜਨਮ ਦੇ ਵਿੱਚ ਮੈਨੂੰ ਲੱਗਦਾ ਅਸੀਂ ਇਕੱਠੇ ਸ਼ਾਇਦ ਨਹੀਂ ਹੋ ਪਾਵਾਂਗੇ।
ਜੀ, ਮਤਲਬ ਤੁਹਾਡਾ ਸਮਝੌਤਾ ਹੋ ਗਿਆ ਉਹਨਾਂ ਨਾਲ? ਜੀ। ਮਤਲਬ।